ਔਰ ਆ ਜਿਹੜੇ ਨਾਖੂਨ ਆ, ਇਹਨਾਂ ਦੇ ਵਿੱਚ ਤੇਲ ਲਗਾਉਣਾ ਪੈਰਾਂ ਦੇ, ਵੀਹ ਦੇ ਵੀਹ ਨਾਖੂਨ ਪੈਰਾਂ 'ਚ।
ਹਾਂਜੀ। ਅੱਜ ਜਿਵੇਂ ਕਈਆਂ ਦੇ ਨਾਖੂਨ ਹੁੰਦੇ ਨੇ ਨਾ, ਉੱਤੇ ਤਰੇੜਾਂ ਪਈਆਂ ਹੁੰਦੀਆਂ ਨੇ ਜਾਂ ਚਿੱਟੇ ਚਿੱਟੇ ਨਾ ਵਿੱਚ ਹੁੰਦੇ, ਉਹ ਕੀ ਪ੍ਰੋਬਲਮ ਹੁੰਦੀ ਹੈ?
ਹਾਂ, ਪਈਆਂ ਹੁੰਦੀਆਂ, ਹਾਂ, ਵਿੱਚ ਦਾਗ ਹੁੰਦੇ ਆ, ਹਾਂ, ਉਹ ਐਕਚੁਅਲੀ ਬਾਡੀ 'ਚ ਨਾ ਕੈਲਸ਼ੀਅਮ ਦੀ ਕਮੀ, ਆਇਰਨ ਦੀ ਕਮੀ ਔਰ ਜ਼ਿੰਕ ਦੀ ਕਮੀ, ਸਾਰੀਆਂ ਉਹਦੇ ਵਿੱਚ ਇਹ ਪ੍ਰੋਬਲਮ ਆਉਂਦੀਆਂ ਨੇ ਜੀ।
ਹੂੰ ਹਾਂਜੀ।
ਔਰ ਇਹਨਾਂ ਸਾਰੀਆਂ ਕਮੀਆਂ ਨੂੰ ਦੂਰ ਕਰਨ ਲਈ ਇਕੱਲਾ ਸੇਬ ਬਹੁਤ ਆ।
ਓ
ਓ।
ਇੱਕ ਸੇਬ ਸਵੇਰੇ ਸਵੇਰੇ ਖਾਇਆ ਜਾਏ ਖਾਲੀ ਪੇਟ, ਔਰ ਅੱਜ ਮੰਨ ਲਓ ਤੁਸੀਂ ਸੇਬ ਖਾ ਲਿਆ ਤੇ ਕੱਲ ਨੂੰ ਤੁਸੀਂ ਦੂਸਰਾ ਫਰੂਟ ਲੈ ਲਓ, ਅਨਾਰ ਲੈ ਲਓ।
ਹਾਂਜੀ। ਹਾਂਜੀ।
ਅਨਾਰ ਹੋਰ ਵੀ ਜ਼ਬਰਦਸਤ ਚੀਜ਼ ਹੈ
ਹੂੰ
ਲੀਵਰ ਵਾਸਤੇ ਬਹੁਤ ਚੰਗਾ, ਠੰਡਾ ਹੁੰਦਾ ਹੈ।
ਲੀਵਰ ਵਾਸਤੇ ਵੀ, ਤੇ ਜਿਹੜੇ ਲੋਕ ਅਨੀਮਿਕ ਆ, ਜਿਨ੍ਹਾਂ ਦਾ ਖੂਨ ਘੱਟ ਆ,
ਹਾਂਜੀ ਹਾਂਜੀ
ਹੂੰ ਹੂੰ
ਉਹਨਾਂ ਨੂੰ ਅਨਾਰ ਬਹੁਤ ਫਾਇਦਾ ਕਰਦਾ।
ਹੂੰ
ਤੇ ਦੂਸਰੀ ਚੀਜ਼ ਆ ਇਹ ਇਹ ਜਿਵੇਂ ਹੁਣ ਅਨਾਰ ਖਾ ਲਿਆ, ਉਹਦੇ ਛਿਲਕੇ ਬਚ ਗਏ, ਉਹਨਾਂ ਨੂੰ ਸੁਕਾ ਲਓ, ਉਹਨਾਂ ਨੂੰ
ਹਾਂਜੀ। ਹਾਂ।
ਹੂੰ ਹੂੰ
ਸੁਕਾ ਕੇ ਉਹਦਾ ਪਾਊਡਰ ਬਣਾਓ ਡਰਾਈ, ਉਹ ਪਾਊਡਰ ਨੂੰ ਤੁਸੀਂ ਗੁਲਾਬ ਜਲ 'ਚ ਮਿਕਸ ਕਰੋ,
ਹਮ।
ਹੂੰ
ਹਾਂਜੀ।
ਉਹਨੂੰ ਮਿਕਸ ਕਰਕੇ ਫੇਸ ਤੇ ਰਗੜੋ, ਤੁਹਾਨੂੰ ਪਤਾ
ਓਕੇ
<laughs>
ਲੱਗੂਗਾ ਕਿ ਗਲੋ ਕਿੰਨਾ ਆ ਰਿਹਾ।
ਅੱਛਾ।
ਵਾਹ।
ਹਾਂ, ਔਰ ਜਿਹੜੇ ਜਿਹੜੇ ਬੱਚੇ ਬਾਈਕ ਚਲਾਉਂਦੀਆਂ ਨੇ ਕੁੜੀਆਂ, ਸਕੂਟਰ ਚਲਾਉਂਦੀਆਂ ਨੇ, ਜਾਂ ਧੁੱਪ 'ਚ ਜ਼ਿਆਦਾ ਕੰਮ ਕਰਨਾ, ਹੱਥਾਂ ਦੇ ਅੱਟਣ ਜਾਂ ਕਾਲੇ ਕਾਲੇ ਹੋ ਜਾਂਦੇ ਆ ਕਈ ਵਾਰੀ,
ਹਾਂਜੀ। ਜੀ।
ਹਾਂਜੀ। ਹੂੰ ਹੂੰ
ਇਹਨਾਂ ਤੇ ਰਗੜੋ, ਤੁਸੀਂ ਦੇਖੋ ਕਲੀਨ ਹੋ ਜਾਂਦਾ।
ਅੱਛਾ ਜੀ, ਕਿਆ ਬਾਤ
ਤੇ ਅਨਾਰ ਇੱਕ
ਓਕੇ।
ਹੈ।
ਮਤਲਬ, ਹਾਂ, ਇਹ ਸਭ ਤੋਂ
ਮਤਲਬ ਇੱਕ ਡੀ ਟੈਨ ਪੈਕ ਹੈ ਇੱਕ ਤਰੀਕੇ ਦਾ।
ਹਾਂ,
ਉੱਪਰ ਚੀਜ਼ ਹੈ ਅਨਾਰ।
ਹਾਂਜੀ।
ਕੰਪਨੀਆਂ ਵੀ, ਹਾਂ ਮੈਡਮ,
ਵੈਸੇ ਵੀ ਕਹਿੰਦੇ ਆ ਨਾ, ਸੌ ਬਿਮਾਰ ਇੱਕ ਅਨਾਰ।
ਹੂੰ
ਕੰਪਨੀਆਂ ਵੀ ਕੀ ਕਰਦੀਆਂ ਨੇ, ਉਹ ਵੀ ਆ ਦੇਖੋ, ਆ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਕੰਪਨੀਆਂ ਇਹੀ ਚੀਜ਼ਾਂ ਦਿੰਦੀਆਂ ਨੇ। ਹੁਣ ਇਹ ਇਹ ਇੱਕ ਫੇਸ ਪੈਕ ਹੈ, ਇਹਦਾ ਨਾਂ ਦਿੱਤਾ ਹੋਇਆ ਆਦੀਨਾਥ ਫੇਸ ਪੈਕ ਹੈ। ਇਹਦੇ ਵਿੱਚ ਦੇਖੋ ਸਭ ਤੋਂ ਉੱਪਰ ਵੀਟ ਗ੍ਰਾਸ, ਨਾਰਮਲ ਚੀਜ਼,
ਹੂੰ
ਹੂੰ
ਫਿਰ ਇਹਦੇ ਚ ਹਲਦੀ, ਇਹ ਚ ਨਿੰਮ, ਕੀ ਹੈ ਜੀ,
ਹਾਂਜੀ।
ਹੂੰ ਹੂੰ ਹੂੰ,
ਕੁਛ ਵੀ ਨਹੀਂ।
ਕੰਪਨੀ ਆਹੀ ਦਿੰਦੀ ਆ। ਤੇ ਇਹਨੂੰ ਅਸੀਂ ਜਦੋਂ ਇਹੋ ਜਿਹੇ ਸੋਨੇ ਵਰਗੇ ਢੱਕਣਾਂ 'ਚ ਪਾ ਕੇ ਦੇ ਦਿੰਦੇ ਆ ਤਾਂ
ਹਾਂਜੀ।
ਹਾਂਜੀ
ਲੋਕੀ ਲਾ ਲੈਂਦੇ ਆ। ਮੈਂ ਕਹਿੰਦਾ ਘਰੇ ਬਣਾ ਲਓ, ਕਿੱਡੀ ਕੁ ਗੱਲ
ਹਾਂਜੀ। <laughs>
ਦੇਖੋ,
ਹੈ ਨਾ।
ਹਲਦੀ ਤਾਂ ਹਰੇਕ ਦੇ ਘਰ
ਹਾਂ
ਸਹੀ ਗੱਲ ਹੈ।
'ਚ ਹੁੰਦੀ ਹੈ ਨਿਸ਼ਾ, ਹਨਾ?
ਹਾਂ,
ਹਾਂਜੀ ਹਾਂ।
ਨਿੰਮ ਵੀ।
ਆ ਦੇਖੋ ਨਾ, ਵੀਟ ਗ੍ਰਾਸ ਵੀ ਆਮ ਨਾਰਮਲ ਮਿਲ ਜਾਂਦਾ
ਹਾਂਜੀ।
ਹਾਂਜੀ ਹਾਂਜੀ, ਵੀਟ ਗ੍ਰਾਸ ਘਰੇ ਵੀ ਲਾ ਲੈਂਦੇ ਅੱਜ ਕੱਲ੍ਹ ਤਾਂ ਲੋਕ
ਬਾਜ਼ਾਰ 'ਚੋਂ, ਡੱਬਾ ਲਿਆਓ ਹਜ਼ਾਰ ਬਾਰਾਂ ਸੌ ਦਾ ਡੱਬਾ ਵਧੀਆ ਮਿਲ ਜਾਂਦਾ, ਘਰੇ ਵੀ
ਘਰੇ ਲਾ ਲੈਂਦੇ
ਨਾ।
ਘਰੇ ਵੀ ਲਾ ਕੇ।
ਨੇ ਅੱਜ ਕੱਲ੍ਹ ਤਾਂ,
ਹਾਂ।
ਤੇ
ਘਰੇ ਬੜੇ ਵਧੀਆ ਲਾਉਣ
ਤੇ
ਜੋ ਅਨਾਰ ਦੇ ਜਿਹੜੇ ਛਿਲਕੇ ਹੁੰਦੇ ਆ, ਉਹਨਾਂ ਨੂੰ ਪੀਸ ਕੇ ਉਹਦੇ ਵਿੱਚ ਹੋਰ ਕੀ ਮਿਕਸ ਕਰਨਾ ਹੁੰਦਾ ਹੈ
ਲੱਗ ਗਏ ਨੇਗੇ।
ਅਨਾਰ ਦੇ ਛਿਲਕੇ ਜਿਹੜੇ ਹੈਗੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਡਰਾਈ ਕਰ ਲਓ।
ਪੈਕ ਬਣਾਉਣ ਲਈ?
ਡਰਾਈ ਕਰਕੇ ਜਿਹੜਾ ਅਨਾਰ ਦੇ ਅੰਦਰੋਂ ਬੀਜ ਕੱਢ ਕੇ ਵਿੱਚ ਫੂਸ ਜਿਹਾ ਹੁੰਦਾ, ਉਹ ਵੀ ਵਿੱਚ ਹੀ,
ਹੂੰ।
ਅੱਛਾ ਜੀ, ਓਕੇ।
ਉਹ ਵਾਈਟ ਜਿਹਾ ਵਿੱਚ ਨਹੀਂ ਹੁੰਦਾ
ਹੂੰ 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 ਹੂੰ
ਹਾਂਜੀ
ਯੈਲੋ ਜਿਹਾ,
ਹੂੰ
ਹਾਂਜੀ ਹਾਂਜੀ।
ਉਹ ਵੀ, ਇਹ ਸਾਰਾ ਪੂਰੇ ਦਾ ਪੂਰਾ ਡਰਾਈ ਕਰ ਲਓ। ਤੇ ਉਹਦੇ ਵਿੱਚ ਤੁਸੀਂ ਇੱਕ ਹੋਰ ਚੀਜ਼ ਪਾ ਸਕਦੇ ਹੋ, ਮੁਲਤਾਨੀ ਮਿੱਟੀ।
ਅੱਛਾ ਜੀ।
ਓਕੇ, ਹਾਂਜੀ।
ਹੂੰ
ਉਹਦੇ ਵਿੱਚ ਪਾ ਸਕਦੇ ਹੋ ਚੰਦਨ ਦੀ ਲੱਕੜੀ ਦਾ ਪਾਊਡਰ,
ਹੂੰ
ਓਕੇ।
ਓਕੇ।
ਤੇ ਥੋੜਾ ਜਿਹਾ ਉਹ 'ਚ ਪਾ ਸਕਦੇ ਹੋ ਤੁਸੀਂ ਹਲਦੀ। ਮਤਲਬ ਜੇ ਤੁਸੀਂ ਅਸਲੀ ਚੀਜ਼ ਬਣਾਉਣੀ ਹੈ, ਮਤਲਬ ਉਸ ਉਹਦੇ ਵਾਸਤੇ ਫਿਰ ਤੁਹਾਨੂੰ ਹਫ਼ਤੇ 'ਚ ਇੱਕ ਦਿਨ ਕੱਢਣਾ ਪੈਂਦਾ।
ਹਾਂਜੀ। ਹੂੰ
ਪੈਰ ਦੇ ਚੀਚੀ ਤੋਂ ਲੈ ਕੇ ਸਿਰ ਦੇ ਇੱਥੇ ਤੱਕ ਉਹਨੂੰ ਚੰਗੀ ਤਰ੍ਹਾਂ ਰਗੜੋ, ਜਿਵੇਂ ਹਨੂਮਾਨ ਜੀ ਦੇ ਸੰਧੂਰ ਲੱਗਾ
ਓ ਓਕੇ।
ਵਾਹ,
ਹੁੰਦਾ
ਹੂੰ।
ਗਰਮੀਆਂ 'ਚ ਖਾਸ ਕਰਕੇ ਮੇਰੇ ਖਿਆਲ ਠੰਡਕ ਬਹੁਤ ਹੁੰਦੀ ਹੈ ਨਾ।
ਗਰਮੀਆਂ 'ਚ। ਹਾਂ, ਜੇ ਤੁਸੀਂ ਉਹਨੂੰ ਰਗੜ ਰਗੜ ਕੇ ਬਾਡੀ ਤੇ ਲਗਾਓਗੇ,
ਹਾਂ।
ਹੂੰ ਹੂੰ।
ਮੈਂ ਕਹਿੰਦਾ ਜੀ ਤੁਹਾਨੂੰ ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਮੁੜ ਕੇ ਨਾ ਦੇਖੇ। ਤੁਹਾਡੇ ਬਾਡੀ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ।
ਸਹੀ ਗੱਲ। ਵੈਸੇ ਤਾਂ
ਕਿਆ ਬਾਤ
ਔਰ
ਸਾਰੀਆਂ ਕੁੜੀਆਂ ਨੂੰ ਮੁੜ ਮੁੜ ਕੇ
ਹੈ।
ਹਾਂ, ਦੇਖਦੇ ਆ, ਪਰ ਪਰ ਉਹ ਚੀਜ਼ ਇੱਕ ਅਲੱਗ ਆ।
ਸਾਰੇ ਦੇਖਦੇ ਆ।
ਉਹ ਮਜ਼ਾ ਉਸ ਗੱਲ ਦਾ ਜਦ ਕੁੜੀ ਨੂੰ ਬਾਪੂ ਵੀ ਮੁੜ ਕੇ ਦੇਖੇ ਵੀ ਮੇਰੀ ਕੁੜੀ ਤੇ ਮੈਨੂੰ ਪ੍ਰਾਊਡ ਆ।
ਹਾਂ।
ਕੀ ਬਾਤ।
ਪਰ ਆ ਜਿਹੜੇ ਨਾਖੂਨ ਆ, ਇਹਨਾਂ ਦੇ ਵਿੱਚ ਤੇਲ
ਹਾਂਜੀ।
ਹੂੰ
ਲਗਾਉਣਾ ਪੈਰਾਂ ਦੇ, ਵੀਹ ਦੇ ਵੀਹ ਨਾਖੂਨ ਪੈਰਾਂ 'ਚ, ਹਾਂ, ਪਈਆਂ ਹੁੰਦੀਆਂ,
ਅੱਜ ਜਿਵੇਂ ਕਈਆਂ ਦੇ ਨਾਖੂਨ ਹੁੰਦੇ ਨੇ ਨਾ, ਉੱਤੇ ਤਰੇੜਾਂ ਪਈਆਂ ਹੁੰਦੀਆਂ ਨੇ ਜਾਂ ਚਿੱਟੇ ਚਿੱਟੇ ਨਾ
ਹੂੰ ਹੂੰ
ਹਾਂ, ਵਿੱਚ ਦਾਗ ਹੁੰਦੇ ਆ, ਹਾਂ, ਉਹ ਐਕਚੁਅਲੀ ਬਾਡੀ 'ਚ ਨਾ ਕੈਲਸ਼ੀਅਮ ਦੀ ਕਮੀ,
ਵਿੱਚ ਹੁੰਦੇ, ਉਹ ਕੀ ਪ੍ਰੋਬਲਮ ਹੁੰਦੀ ਹੈ?
ਹੂੰ
ਆਇਰਨ ਦੀ ਕਮੀ
ਓਕੇ।
ਹਾਂਜੀ।
ਔਰ ਜ਼ਿੰਕ ਦੀ ਕਮੀ, ਸਾਰੀਆਂ ਉਹਦੇ ਵਿੱਚ ਇਹ ਪ੍ਰੋਬਲਮ ਆਉਂਦੀਆਂ ਨੇ ਜੀ। ਔਰ ਇਹਨਾਂ ਸਾਰੀਆਂ ਕਮੀਆਂ ਨੂੰ ਦੂਰ ਕਰਨ ਲਈ ਇਕੱਲਾ ਸੇਬ ਬਹੁਤ ਆ।
ਓ।
ਓ।
ਓਹ!
ਇੱਕ ਸੇਬ ਸਵੇਰੇ ਸਵੇਰੇ ਖਾਇਆ ਜਾਏ ਖਾਲੀ ਪੇਟ, ਔਰ ਅੱਜ ਮੰਨ ਲਓ ਤੁਸੀਂ ਸੇਬ ਖਾ ਲਿਆ ਤੇ ਕੱਲ੍ਹ ਨੂੰ ਤੁਸੀਂ ਦੂਸਰਾ ਫਰੂਟ ਲੈ ਲਓ, ਅਨਾਰ ਲੈ ਲਓ।
ਹਾਂਜੀ। ਹਾਂਜੀ।
ਅਨਾਰ ਹੋਰ ਵੀ ਜ਼ਬਰਦਸਤ ਚੀਜ਼ ਹੈ
ਹੂੰ।
ਲੀਵਰ ਵਾਸਤੇ ਬਹੁਤ ਚੰਗਾ, ਠੰਡਾ ਹੁੰਦਾ ਹੈ।
ਲੀਵਰ ਵਾਸਤੇ ਵੀ, ਤੇ ਜਿਹੜੇ ਲੋਕ ਅਨੀਮਿਕ ਆ, ਜਿਨ੍ਹਾਂ ਦਾ ਖੂਨ ਘੱਟ ਆ,
ਹਾਂਜੀ ਹਾਂਜੀ।
ਹੂੰ, ਹੂੰ।
ਉਹਨਾਂ ਨੂੰ ਅਨਾਰ ਬਹੁਤ ਫਾਇਦਾ ਕਰਦਾ।
ਹੂੰ।
ਜੀ।
ਤੇ ਦੂਸਰੀ ਚੀਜ਼ ਆ ਇਹ ਇਹ ਜਿਵੇਂ ਹੁਣ ਅਨਾਰ ਖਾ ਲਿਆ, ਉਹਦੇ ਛਿਲਕੇ ਬਚ ਗਏ, ਉਹਨਾਂ ਨੂੰ ਸੁਕਾ ਲਓ,
ਹਾਂਜੀ। ਹਾਂ।
ਓ।
ਉਹਨਾਂ ਨੂੰ ਸੁਕਾ ਕੇ ਉਹਦਾ ਪਾਊਡਰ ਬਣਾਓ ਡਰਾਈ, ਉਹ
ਹੂੰ, ਹੂੰ।
ਹੂੰ।
ਪਾਊਡਰ ਨੂੰ ਤੁਸੀਂ ਗੁਲਾਬ ਜਲ 'ਚ ਮਿਕਸ ਕਰੋ,
ਹੂੰ।
ਹਾਂਜੀ।
ਓਕੇ।
ਉਹਨੂੰ ਮਿਕਸ ਕਰਕੇ ਫੇਸ ਤੇ ਰਗੜੋ, ਤੁਹਾਨੂੰ ਪਤਾ
<laughs>
ਅੱਛਾ।
ਲੱਗੂਗਾ ਕਿ ਗਲੋ ਕਿੰਨਾ ਆ ਰਿਹਾ।
ਅੱਛਾ।
ਵਾਹ।
ਹਾਂ, ਔਰ ਜਿਹੜੇ ਜਿਹੜੇ ਬੱਚੇ ਬਾਈਕ ਚਲਾਉਂਦੀਆਂ ਨੇ ਕੁੜੀਆਂ, ਸਕੂਟਰ ਚਲਾਉਂਦੀਆਂ ਨੇ, ਜਾਂ ਧੁੱਪ 'ਚ ਜ਼ਿਆਦਾ ਕੰਮ ਕਰਨਾ, ਹੱਥਾਂ ਦੇ ਅਟਣ ਜਾਂ ਕਾਲੇ ਕਾਲੇ ਹੋ ਜਾਂਦੇ ਆ ਕਈ ਵਾਰੀ,
ਹਾਂਜੀ। ਜੀ।
ਹਾਂਜੀ। ਹੂੰ, ਹੂੰ।
ਇਹਨਾਂ ਤੇ ਰਗੜੋ, ਤੁਸੀਂ ਦੇਖੋ ਕਲੀਨ ਹੋ ਜਾਂਦਾ।
ਅੱਛਾ ਜੀ।
ਤੇ
ਕਿਆ ਬਾਤ ਹੈ।
ਓਕੇ।
ਅਨਾਰ ਇੱਕ ਮਤਲਬ,
<laughs>
ਮਤਲਬ ਇੱਕ ਡੀ ਟੈਨ ਪੈਕ ਹੈ ਇੱਕ ਤਰੀਕੇ ਦਾ।
ਹਾਂ, ਇਹ ਸਭ ਤੋਂ ਉੱਪਰ ਚੀਜ਼ ਹੈ ਅਨਾਰ।
ਹਾਂ।
ਹਾਂਜੀ।
ਕੰਪਨੀਆਂ ਵੀ, ਹਾਂ ਮੈਡਮ,
ਵੈਸੇ ਵੀ ਕਹਿੰਦੇ ਆ ਨਾ, ਸੌ ਬਿਮਾਰ ਇੱਕ ਅਨਾਰ।
ਹੂੰ।
ਹਾਂ।
ਕੰਪਨੀਆਂ ਵੀ ਕੀ ਕਰਦੀਆਂ ਨੇ, ਉਹ ਵੀ ਆ ਦੇਖੋ, ਆ ਚੀਜ਼ ਮੈਂ ਤੁਹਾਨੂੰ ਦਿਖਾਉਣਾ, ਕੰਪਨੀਆਂ ਇਹੀ ਚੀਜ਼ਾਂ ਦਿੰਦੀਆਂ ਨੇ। ਹੁਣ ਇਹ ਇਹ ਇੱਕ ਫੇਸ ਪੈਕ ਹੈ, ਇਹਦਾ ਨਾਂ ਦਿੱਤਾ ਹੋਇਆ ਆਦੀਨਾਥ ਫੇਸ ਪੈਕ ਹੈ। ਇਹਦੇ ਵਿੱਚ ਦੇਖੋ ਸਭ ਤੋਂ ਉੱਪਰ ਵੀਟ ਗ੍ਰਾਸ, ਨਾਰਮਲ ਚੀਜ਼,
ਜੀ।
ਹੂੰ।
ਹੂੰ।
ਫਿਰ ਇਹਦੇ 'ਚ ਹਲਦੀ, ਇਹ 'ਚ ਨਿੰਮ, ਕੀ ਹੈ ਜੀ,
ਹਾਂਜੀ।
ਹੂੰ, ਹੂੰ, ਹੂੰ।
ਹੂੰ।
ਕੁਛ ਵੀ ਨਹੀਂ।
ਕੰਪਨੀ ਆਹੀ ਦਿੰਦੀ ਆ। ਤੇ ਇਹਨੂੰ ਅਸੀਂ ਜਦੋਂ ਇਹੋ ਜਿਹੇ ਸੋਨੇ ਵਰਗੇ ਢੱਕਣਾਂ 'ਚ ਪਾ ਕੇ ਦੇ ਦਿੰਦੇ ਆ ਤਾਂ
ਹਾਂਜੀ।
ਹਾਂਜੀ।
ਲੋਕੀ ਲਾ ਲੈਂਦੇ ਆ। ਮੈਂ ਕਹਿੰਦਾ ਘਰੇ ਬਣਾ ਲਓ, ਕਿੱਡੀ ਕੁ ਗੱਲ
ਹਾਂਜੀ।
<laughs>
<laughs>
ਦੇਖੋ।
ਹੈ।
ਹਲਦੀ ਤਾਂ ਹਰੇਕ ਦੇ ਘਰ
ਹਾਂ
ਸਹੀ ਗੱਲ ਹੈ,
'ਚ ਹੁੰਦੀ ਹੈ ਨਿਸ਼ਾ, ਹਨਾ?
ਹਾਂ,
ਹਾਂਜੀ, ਹਾਂ।
ਸਹੀ। ਨਿੰਮ ਵੀ।
ਆ ਦੇਖੋ ਨਾ, ਵੀਟ ਗ੍ਰਾਸ ਵੀ ਆਮ ਨਾਰਮਲ ਮਿਲ ਜਾਂਦਾ
ਹਾਂਜੀ।
ਹਾਂਜੀ ਹਾਂਜੀ, ਵੀਟ ਗ੍ਰਾਸ ਘਰੇ ਵੀ ਲਾ ਲੈਂਦੇ ਅੱਜ ਕੱਲ੍ਹ ਤਾਂ ਲੋਕ
ਬਾਜ਼ਾਰ 'ਚੋਂ, ਡੱਬਾ ਲਿਆਓ, ਹਜ਼ਾਰ ਬਾਰਾਂ ਸੌ ਦਾ ਡੱਬਾ ਵਧੀਆ ਮਿਲ ਜਾਂਦਾ, ਘਰੇ ਵੀ
ਘਰੇ ਲਾ ਲੈਂਦੇ
ਨਾ।
ਘਰੇ ਵੀ ਲਾਗੇ।
ਨੇ ਅੱਜ ਕੱਲ੍ਹ ਤਾਂ
ਹਾਂ।
ਤੇ ਜੋ
ਤੇ
ਘਰੇ ਬੜਾ ਵਧੀਆ ਲਾਉਣ ਲੱਗ ਗਏ ਨੇਗੇ।
ਅਨਾਰ ਦੇ ਜਿਹੜੇ ਛਿਲਕੇ ਹੁੰਦੇ ਆ, ਉਹਨਾਂ ਨੂੰ ਪੀਸ ਕੇ ਉਹਦੇ ਵਿੱਚ ਹੋਰ ਕੀ ਮਿਕਸ ਕਰਨਾ ਹੁੰਦਾ ਹੈ ਪੈਕ ਬਣਾਉਣ ਲਈ?
ਅਨਾਰ ਦੇ ਛਿਲਕੇ ਜਿਹੜੇ ਹੈਗੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਡਰਾਈ ਕਰ ਲਓ। ਡਰਾਈ ਕਰਕੇ ਜਿਹੜਾ ਅਨਾਰ ਦੇ ਅੰਦਰੋਂ ਬੀਜ ਕੱਢ ਕੇ ਵਿੱਚ ਫੂਸ ਜਿਹਾ ਹੁੰਦਾ, ਉਹ ਵੀ ਵਿੱਚ ਹੀ,
ਹੂੰ।
ਅੱਛਾ ਜੀ, ਓਕੇ।
ਉਹ ਵਾਈਟ ਜਿਹਾ ਵਿੱਚ ਨਹੀਂ ਹੁੰਦਾ
ਹੂੰ, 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 ਹੂੰ,
ਹਾਂਜੀ
ਯੈਲੋ ਜਿਹਾ,
ਹੂੰ।
ਹਾਂਜੀ ਹਾਂਜੀ।
ਉਹ ਵੀ, ਇਹ ਸਾਰਾ ਪੂਰੇ ਦਾ ਪੂਰਾ ਡਰਾਈ ਕਰ ਲਓ। ਤੇ ਉਹਦੇ ਵਿੱਚ ਤੁਸੀਂ ਇੱਕ ਹੋਰ ਚੀਜ਼ ਪਾ ਸਕਦੇ ਹੋ, ਮੁਲਤਾਨੀ ਮਿੱਟੀ,
ਅੱਛਾ ਜੀ।
ਓਕੇ, ਹਾਂਜੀ।
ਹੂੰ।
ਉਹਦੇ ਵਿੱਚ ਪਾ ਸਕਦੇ ਹੋ ਚੰਦਨ ਦੀ ਲੱਕੜੀ ਦਾ ਪਾਊਡਰ,
ਹੂੰ।
ਓਕੇ।
ਓਕੇ।
ਤੇ ਥੋੜਾ ਜਿਹਾ ਉਹ 'ਚ ਪਾ ਸਕਦੇ ਹੋ ਤੁਸੀਂ ਹਲਦੀ। ਮਤਲਬ ਜੇ ਤੁਸੀਂ ਅਸਲੀ ਚੀਜ਼ ਬਣਾਉਣੀ ਹੈ, ਮਤਲਬ ਉਸ ਉਹਦੇ ਵਾਸਤੇ ਫਿਰ ਤੁਹਾਨੂੰ ਹਫ਼ਤੇ 'ਚ ਇੱਕ ਦਿਨ ਕੱਢਣਾ ਪੈਂਦਾ।
ਹਾਂਜੀ। ਹੂੰ।
ਪੈਰ ਦੇ ਚੀਚੀ ਤੋਂ ਲੈ ਕੇ ਸਿਰ ਦੇ ਇੱਥੇ ਤੱਕ ਉਹਨੂੰ ਚੰਗੀ ਤਰ੍ਹਾਂ ਰਗੜੋ, ਜਿਵੇਂ ਹਨੂੰਮਾਨ ਜੀ ਦੇ ਸੰਧੂਰ ਲੱਗਾ
ਓ, ਓਕੇ।
ਵਾਹ,
ਹੁੰਦਾ
ਹੂੰ।
ਗਰਮੀਆਂ 'ਚ ਖਾਸ ਕਰਕੇ ਮੇਰੇ ਖਿਆਲ ਠੰਡਕ ਬਹੁਤ ਹੁੰਦੀ ਹੈ ਨਾ।
ਗਰਮੀਆਂ 'ਚ। ਹਾਂ,
ਹਾਂ।
ਹਾਂਜੀ।
ਜੇ ਤੁਸੀਂ ਉਹਨੂੰ ਰਗੜ ਰਗੜ ਕੇ ਬਾਡੀ ਤੇ ਲਗਾਓਗੇ, ਮੈਂ ਕਹਿੰਦਾ ਜੀ ਤੁਹਾਨੂੰ ਕੋਈ ਵੀ ਐਸਾ ਇਨਸਾਨ ਨਹੀਂ ਜਿਹੜਾ ਮੁੜ ਕੇ ਨਾ ਦੇਖੇ।
ਹੂੰ ਹੂੰ।
ਤੁਹਾਡੇ ਬਾਡੀ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ।
ਸਹੀ ਗੱਲ। ਵੈਸੇ ਤਾਂ
ਕਿਆ ਬਾਤ
ਔਰ ਹਾਂ,
ਸਾਰੀਆਂ ਕੁੜੀਆਂ ਨੂੰ ਮੁੜ ਮੁੜ ਕੇ ਸਾਰੇ ਦੇਖਦੇ ਆ।
ਹੈ। <laughs>
ਦੇਖਦੇ ਆ, ਪਰ ਪਰ ਉਹ ਚੀਜ਼ ਇੱਕ ਅਲੱਗ ਆ। ਉਹ ਮਜ਼ਾ ਉਸ ਗੱਲ ਦਾ ਜਦ ਕੁੜੀ ਨੂੰ ਬਾਪੂ ਵੀ ਮੁੜ ਕੇ ਦੇਖੇ ਵੀ ਮੇਰੀ ਕੁੜੀ ਤੇ ਮੈਨੂੰ ਪ੍ਰਾਊਡ ਹੈ।
ਹਾਂ।
ਕਿਆ ਬਾਤ।